ਇਹ ਚੀਜ਼ ਦੀ ਸਾਡੀ ਗਾਰੰਟੀ ਹੈ ਬਈ। ਇੰਜਣ ਦੇ ਪੇਂਟ ਤੋਂ ਲਾ, ਸਲੈਂਸਰ ਤੋਂ ਲਾ। ਆ ਦੇਖੋ ਜੀ, ਇਹ ਜਿਹੜਾ ਸਲੈਂਸਰ ਹੈ ਇਹ ਵੀ ਆਪਾਂ ਨਵਾਂ ਲਾਇਆ, ਜਿਹੜੇ ਇਹਦੇ ਸ਼ੌਕਰ ਨੇ ਉਹ ਵੀ ਨਵੇਂ ਨੇ। ਆ ਮਗਰਾੜ ਦੇਖੋ, ਥੱਲੇ ਮਾਰੀ ਕੈਮਰਾ, ਆ ਦੇਖੋ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਆਪਣੇ ਲਈ ਹੋਰ ਆ ਗਿਆ, ਤੇ ਦੇਖੋ ਪਹਿਲਾਂ ਤੇ ਬਾਈ ਨਾਲ ਕਰਾਉਨੇ ਗੱਲਬਾਤ ਤੁਹਾਡੀ। ਦੇਖ ਸਕਦੇ ਹੋ ਹਾਲਤ ਕਿੱਦਾਂ ਦੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਵੀ ਠੀਕ ਹੋ?
ਹਾਂਜੀ ਹਾਂਜੀ।
ਤੇ ਕਿਹੜੇ ਪਿੰਡੋਂ ਆਏ ਜੀ ਬਾਈ?
ਬਾਈ ਕੋਟਕਪੂਰੇ ਤੋਂ ਬਾਈ।
ਕੋਟਕਪੂਰੇ ਦਾ। ਕਿੰਨੇ ਕਿਲੋਮੀਟਰ ਪੈ ਗਏ ਜੀ?
150 ਕਿਲੋਮੀਟਰ ਪੈ ਜਾਂਦਾ ਬਾਈ।
150 ਕਿਲੋਮੀਟਰ।
ਹਾਂਜੀ।
ਤੇ ਮੋਟਰਸਾਈਕਲ ਤਿਆਰ ਕਰਵਾਉਣਾ ਹੈ ਜੀ।
ਹਾਂ ਹਾਂ।
ਲੈ ਵੀ ਗੱਡੀ ਨੂੰ ਪੂਰਾ ਰੈਡੀ ਕਰਾਂਗੇ, ਹਾਲਤ ਦੇਖੋ ਇਹਦੀ। ਤੇ ਬਾਈ 150 ਕਿਲੋਮੀਟਰ ਤੋਂ ਆਏ ਨੇ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਤਿਆਰ। ਆ ਜਾਵੇ ਕਿਰਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਸਪੈਸ਼ਲੀ ਚੀਜ਼ ਦਿਖਾਵਾਂਗੇ। ਤੇ ਮੋਟਰਸਾਈਕਲ ਨੂੰ ਬਹੁਤ ਸਮਾਂ ਹੋ ਗਿਆ ਖੜੇ ਨੂੰ, ਤੇ ਇਹਦੀ ਹਾਲਤ ਦੇਖੋ, ਜਮਾ ਖਤਮ ਹੋਇਆ ਪਿਆ। ਜਿਵੇਂ ਕਹਿ ਦਿੰਦੇ ਨੇ ਬਾਈ ਕਬਾੜ ਚੋਂ ਲਿਆਇਆ, ਕਬਾੜ ਹੀ ਹੋਇਆ ਪਿਆ ਸਾਰਾ ਮੋਟਰਸਾਈਕਲ। ਤੇ ਇਹਨੂੰ ਆਪਾਂ ਪਹਿਲਾਂ ਕਰਾਂਗੇ ਸਟਾਰਟ, ਤੇ ਆਪਾਂ ਸਟਾਰਟ ਕਰਕੇ ਚੈੱਕ ਕਰਾਂਗੇ ਵੀ ਇਹਦਾ ਇੰਜਣ ਆ ਜਿਹੜਾ ਵਰਕਿੰਗ ਦੇ ਵਿੱਚ ਹੈ। ਤੇ ਆਜੋ, ਪਹਿਲਾਂ ਮੋਟਰਸਾਈਕਲ ਦੀ ਕੰਡੀਸ਼ਨ ਦੇਖੋ ਕਿੱਦਾਂ ਦੀ ਹੈ, ਵੀ ਕਿੱਦਾਂ ਦੇ ਹਾਲਾਤ ਹੋਏ ਪਏ ਨੇ ਵਿਚਾਰੇ ਨੂੰ, ਕਿੰਨੇ ਹੀ ਸਾਲ ਹੋ ਗਏ ਹੋਣਗੇ ਖੜੇ ਨੂੰ। ਤੇ ਆਪਾਂ ਸਾਰਾ ਕੁਝ ਕਰਾਂਗੇ ਓਕੇ ਰਿਪੋਰਟ, ਤੇ ਬਾਅਦ ਦੇ ਵਿੱਚ ਆਪਾਂ ਮੋਡੀਫਾਈ ਵੀ ਕਰਾਂਗੇ। ਤੇ ਆਪਾਂ ਇਹਨੂੰ ਹੁਣ ਪਹਿਲਾਂ ਸਟਾਰਟ ਕਰਕੇ ਦੇਖਾਂਗੇ। ਪਹਿਲਾਂ ਤੁਹਾਨੂੰ ਦਿਖਾ ਦਈਏ, ਦੇਖੋ ਬਾਬਾ, ਚੂਹਿਆਂ ਚਾਂ ਦਾ ਬੁਰਾ ਹਾਲ ਕੀਤਾ ਪਿਆ, ਤੇ ਟੈਂਕੀ ਵੀ ਖਤਮ ਹੋਈ ਪਈ ਆ। ਟੈਂਕੀ ਦੇ ਵਿੱਚ ਦਾ ਹਾਲਤ ਦੇਖਦੇ ਆ। ਓਹੋ ਹੋ, ਕੀ ਬਾਤ ਹੈ ਯਾਰ, ਜਮੀ ਖਤਮ ਹੋਈ ਪਈ ਹੈ ਗੱਡੀ, ਡੈੱਡ ਬੋਡੀ ਹੋਈ ਪਈ ਹੈ, ਡੈੱਡ ਬੋਡੀ। ਲੈ ਹੁਣ ਆਪਾਂ ਇਹਨੂੰ ਅੰਦਰ ਲੈ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਨੇ ਆ ਸਟਾਰਟ ਕਰਕੇ ਵੀ ਸਟਾਰਟ ਹੋ ਜਾਂਦੇ ਨੇ, ਕਿਉਂਕਿ ਇਹ ਪੁਰਾਣੇ ਸੰਦ ਨੇ, ਇਹ ਤਾਂ ਹੋ ਹੀ ਜਾਣਗੇ ਬਾਈ। ਲੈ ਵੀ ਦੀਪ ਸਿੰਘ, ਲਿਆ ਗੱਡੀ ਅੰਦਰ, ਕਰਦੇ ਆ ਗੱਡੀ ਟਰਾਈ, ਸਟਾਰਟ ਕਰਕੇ ਚੈੱਕ ਕਰਦੇ ਆ। ਹਵਾ ਹੁਵਾ ਵੀ ਹੈ ਨਹੀਂ ਟਾਇਰਾਂ ਦੇ ਵਿੱਚ। ਲੈ ਵੀ ਚੱਲਦੇ ਆ ਅੰਦਰ, ਕਰਦੇ ਸਟਾਰਟ। ਓਹੋ, ਕੀ ਬਾਤ ਹੈ ਬਾਬੇ, ਗੱਡੀ ਪਹਿਲਿਆਂ ਚ ਆਈ ਹੋਈ ਆ, ਪਹਿਲਿਆਂ ਚ। ਮਾਡਲ ਵੀ ਚੈੱਕ ਕਰੀਏ ਆਪਾਂ, ਕਿਹੜਾ ਮਾਡਲ ਹੈ ਗੱਡੀ ਦਾ। ਮਾਡਲ ਦੇਖਦੇ ਆ ਬਈ ਪਹਿਲਾਂ ਗੱਡੀ ਦਾ ਮਾਡਲ ਕਿਹੜਾ। ਤੇ ਮਾਡਲ ਹੈਗੀ 94, ਕਾਰਬੋਰੇਟਰ ਦੁਬਾਰੇ ਲੱਗਿਆ ਹੋਇਆ ਤੇ 94 ਮਾਡਲ ਦੇ ਵਿੱਚ ਹੈ। ਤੇ ਟੈਂਕੀ ਟੂੰਕੀ ਓਰੀਜਨਲ ਹੈ ਸਾਰਾ, ਤੇ ਸ਼ੌਕਰਾਂ ਦੀ ਰਾੜਾਂ ਰੂੜਾਂ ਤੱਕ ਵੀ ਦੇਖਣ ਲਾਤੀਆਂ, ਕਿਉਂਕਿ ਬਹੁਤ ਖਤਮ ਹੋਈ ਪਈ ਹੈ। ਲੈ ਹੁਣ ਪਹਿਲਾਂ ਆਪਾਂ ਸਟਾਰਟ ਕਰਾਂਗੇ ਇਹਨੂੰ, ਸਟਾਰਟ ਕਰਕੇ ਚੈੱਕ ਕਰਦੇ ਹਾਂ। ਕੁਛ ਨਹੀਂ ਖੋਲਿਆ, ਤੁਹਾਡੇ ਸਾਹਮਣੇ ਹੀ ਹੈ। ਪੈਟਰੋਲ ਪਾਈਪ ਲਾਉਣ ਲੱਗਿਆ ਕਾਰਬੋਰੇਟਰ ਦੇ ਉੱਪਰ, ਦੇਖੋ, ਤੇ ਪਾਉਂਦੇ ਆ ਪੈਟਰੋਲ, ਕਰਦੇ ਹਾਂ ਟੈਸਟਿੰਗ ਵੀ ਕੀ ਗੱਲਬਾਤ ਹੈ। ਲੈ ਵੀ ਪੈਟਰੋਲ ਮੁੰਡਾ ਪਾਉਣ ਲੱਗਿਆ ਤੇ ਕਰਦੇ ਆ ਟੈਸਟਿੰਗ, ਕੀ ਗੱਲਬਾਤ ਹੈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰ ਨਾ ਪੁਰਾਣੇ ਮੋਟਰਸਾਈਕਲਾਂ ਦੇ ਸ਼ੌਕੀਨ ਨੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ। ਆਪਾਂ ਦੇਖਦੇ ਵੀ ਕਿੰਨੇ ਟਾਈਮ ਦੇ ਵਿੱਚ ਸਟਾਰਟ ਹੁੰਦਾ, ਕਿਵੇਂ ਸਟਾਰਟ ਹੁੰਦਾ, ਕਿੱਦਾਂ ਦਾ ਸਾਊਂਡ ਹੈ ਇਹਦਾ, ਚੈੱਕ ਕਰਦੇ ਆ ਵੀ ਪੁਰਾਣੀਆਂ ਗੱਡੀਆਂ ਨੂੰ ਲੋਕ ਕਿਉਂ ਚਾਹੁੰਦੇ ਨੇ, ਕਿਉਂ ਇੰਨਾ ਪਸੰਦ ਕਰਦੇ ਨੇ, ਵੀ ਕੀ ਗੱਲਬਾਤ ਹੈ। ਅੱਜ ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਇਸ ਲਾਈਵ ਵੀਡੀਓ ਦੇ ਵਿੱਚ ਹੀ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਮਾੜਾ ਜਿਹਾ।
ਜਿੰਨੇ ਵੀਰ ਜੁੜੇ ਹੋਏ ਨਾ, ਦੱਬ ਕੇ ਸ਼ੇਅਰ ਕਰ ਦਿਓ ਕਿਉਂਕਿ ਲੋਕਾਂ ਨੂੰ ਪਤਾ ਲੱਗ ਜੇ ਪੁਰਾਣੇ ਸੰਦ ਆਪਾਂ ਕਿਉਂ ਰੱਖਦੇ ਆ। ਲੈ ਜੀ ਦੇਖੋ ਕਿਆ, ਲੈ ਜੀ ਪੈਟਰੋਲ ਪੈ ਗਿਆ, ਠੀਕ ਹੈ। ਤੇ ਆਪਾਂ ਕੁਛ ਨਹੀਂ ਖੋਲਿਆ, ਦੇਖ ਸਕਦੇ ਹੋ ਪਲੱਗ ਦੇ ਉੱਪਰ ਮਿੱਟੀ ਵੀ ਉਦਾਂ ਹੀ ਲੱਗੀ ਪਈ ਆ, ਸਾਰਾ ਕੁਝ ਉਦਾਂ ਦੀ ਹੈ। ਸਲੈਂਸਰ ਚੈੱਕ ਕਰਾ ਦਿੰਦੇ ਆ, ਬਾਈ ਕਹਿਣਗੇ ਪਹਿਲਾਂ ਕਦੇ ਸਟਾਰਟ ਨਾ ਕੀਤਾ ਹੋਇਆ। ਸਲੈਂਸਰ ਦੇ ਵਿੱਚ ਮਿੱਟੀ ਦੇਖ ਸਕਦੇ ਹੋ ਬਾਈ, ਹਜੇ ਕੋਈ ਸਟਾਰਟ ਨਹੀਂ ਕੀਤਾ। ਅਸੀਂ ਪਹਿਲੀ ਵਾਰ ਇਹਨੂੰ ਸਟਾਰਟਿੰਗ ਕਰਨ ਲੱਗੇ ਆ, ਦੇਖਦੇ ਆ। ਆ ਜਾਓ ਕਿਰਾਂ ਦੇਖਦੇ ਆ। ਇਹ ਚੋਕ ਚੁੱਕ ਲਾ ਲਿਆ, ਇਹ ਲੈ ਚੋਕ ਲਾਤੀ, ਲੈ ਰੇ ਸਾਂਝੇ ਲੱਗ ਆ। ਆਹਾ ਚੱਲ ਝੋਟੇ ਚੱਲ, ਹੋ ਸਟਾਰਟ। ਰੇਸ ਅੜੀ ਹੋਈ ਹੈ, ਰੇਸ ਦੀ ਤਾਰ ਅੜੀ ਹੋਈ ਹੈ ਲੱਗਦਾ ਹੈ। ਦੇਖ ਕੁਛ ਨਹੀਂ ਹੁੰਦਾ। ਤੇ ਓਕੇ ਓਕੇ ਓਕੇ, ਹੋ ਗਈ ਹੋ ਗਈ ਹੋ ਗਈ। ਚੱਲ ਖੜ ਜਾ ਇੱਕ ਮਿੰਟ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਆਪਾਂ ਕਰਤਾ ਤਿਆਰ, ਦੇਖੋ ਲੋਕਾਂ ਤੇ ਦੱਸੋ ਬਈ। ਡੀਲਕਸ ਮਾਡਲ ਦੇ ਵਿੱਚ ਕਰਿਆ ਆਪਾਂ ਤਿਆਰ ਗੱਡੀ, ਸਾਰੀ ਓਕੇ ਦੀ ਰਿਪੋਰਟ, ਕੱਲੀ ਕੱਲੀ ਚੀਜ਼ ਨਵੀਂ ਬਈ। ਗੱਡੀ ਪੂਰੇ ਕੋਕੇ ਲਾਤੇ ਕੋਕੇ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਲੈ ਦੇਖ ਸਕਦੇ ਹੋ ਬਈ ਵੀ ਕਿੱਦਾਂ ਬਣੀ ਹੈ ਗੱਲਬਾਤ। ਸਾਰੇ ਦਿਖਾ ਵੀ ਟੈਂਕੀ ਟੂੰਕੀ, ਪੇਂਟ A to Z ਚੀਜ਼ ਦਿਖਾ ਵੀ। ਜਿਹੜੇ ਬਾਈਆਂ ਨੇ ਪੁੱਛਣਾ ਤਾਂ ਕਮੈਂਟ 'ਚ ਵੀ ਸਾਨੂੰ ਪੁੱਛ ਸਕਦਾ ਬਈ ਵੀ ਇਹ 'ਚ ਕੀ ਕੀ ਸਮਾਨ ਨਵਾਂ ਪਾਇਆ ਤੇ ਕਿੰਨਾ ਖਰਚਾ ਆਇਆ, ਉਹ ਵੀ ਤੁਹਾਨੂੰ ਦੱਸਾਂਗੇ ਸਾਰਾ। ਕੱਲੀ ਕੱਲੀ ਚੀਜ਼ ਦੱਸਦੇ ਤੁਹਾਨੂੰ ਵੀ ਕੀ ਕੀ ਸਮਾਨ ਨਵਾਂ ਲੱਗਦਾ ਤੇ ਕਿੰਨਾ ਖਰਚਾ ਆਉਂਦਾ। ਪਹਿਲਾਂ ਸਾਰਾ A to Z check ਕਰੋ ਬਈ, A to Z check ਕਰੋ ਪਹਿਲਾਂ। ਇਹਦੇ ਵਿੱਚ ਪਹਿਲਾਂ ਆਪਾਂ ਜਿਹੜੇ ਟਾਇਰ ਨੇ ਉਹ ਵੀ ਨਵੇਂ ਪਾਏ ਨੇ, ਟਿਊਬ ਨਵੀਂ, ਟਾਇਰ ਨਵੀਂ, ਤੇ ਜਿਹੜੇ ਮਗਰਾਟ ਨੇ ਨਵਾਂ। ਜਿਹੜਾ ਫੁੱਲੀ ਬਾਡੀ ਦਾ ਸਮਾਨ ਹੈ ਇਹ ਤਾਂ A to Z ਹੀ ਨਵਾਂ ਹੋ ਜਾਂਦਾ ਹੈ, ਕਿਉਂਕਿ ਇਹਦੇ ਬਿਨਾਂ ਤਾਂ ਗੱਲਬਾਤ ਬਣਦੀ ਨਹੀਂ। ਟੈਂਕੀ ਟਾਪੇ ਵੀ ਨਵੇਂ ਪਾਏ ਨੇ ਤੇ ਨਵੇਂ ਕੋਈ ਐਦਾਂ ਹੀ ਨਹੀਂ ਹੈਗਾ ਵੀ ਲਿਆ ਕੇ ਟੈਂਕੀ ਟਾਪੇ ਐਦਾਂ ਹੀ ਲਾ ਦਾਂਗੇ, ਪਰ ਇਹ ਪੇਂਟ ਕਰਨੇ ਪੈਂਦੇ ਨੇ। ਜਿਹੜਾ ਪੇਂਟ ਹੈ ਇਹਦੀ ਕੁਆਲਿਟੀ ਅਲੱਗ ਹੈ ਬਈ, ਜਿਹੜੇ ਨਵੇਂ ਨੇ ਉਹਨਾਂ ਨਾਲੋਂ ਵੀ ਜ਼ਿਆਦਾ ਕੁਆਲਿਟੀ ਹੈ, ਤੁਸੀਂ ਚੈੱਕ ਕਰ ਲਿਓ ਭਾਵੇਂ, ਕਿਉਂਕਿ ਜਿਹੜੇ ਇਹਦੇ ਸਟਿੱਕਰ ਹੁੰਦੇ ਨੇ ਉਹ ਪੇਂਟ ਦੇ ਵਿੱਚ ਹੁੰਦੇ ਨੇ। ਜਿਹੜੇ ਤੁਸੀਂ ਟੈਂਕੀ ਟਾਪੇ ਆਮ ਲੈ ਕੇ ਲਾ ਦੋਗੇ, ਉਹਨਾਂ ਨੂੰ ਧੁੱਪ ਦੇ ਵਿੱਚ ਖੜਾਓਗੇ ਤਾਂ ਜਿਹੜੇ ਸਟਿੱਕਰ ਨੇ ਪੱਟੇ ਜਾਂਦੇ ਨੇ। ਇਹਦੇ ਵਿੱਚ ਤੁਸੀਂ ਇਹ ਮਹਿਸੂਸ ਨਹੀਂ ਕਰ ਸਕਦੇ, ਨਹੁੰ ਵਿੱਚ ਮਾਰ ਕੇ ਸਟਿੱਕਰ ਨਹੀਂ ਪੱਟ ਸਕਦੇ। ਇਹ ਚੀਜ਼ ਦੀ ਸਾਡੀ ਗਾਰੰਟੀ ਹੈ ਬਈ। ਇੰਜਣ ਦੇ ਪੇਂਟ ਤੋਂ ਲਾ, ਸਲੈਂਸਰ ਤੋਂ ਲਾ। ਆ ਦੇਖੋ ਜੀ, ਜਿਹੜਾ ਸਲੈਂਸਰ ਹੈ ਇਹ ਵੀ ਆਪਾਂ ਨਵਾਂ ਲਾਇਆ, ਜਿਹੜੇ ਇਹਦੇ ਸ਼ੌਕਰ ਨੇ ਉਹ ਵੀ ਨਵੇਂ ਨੇ। ਆ ਮਗਰਾਟ ਦੇਖੋ, ਥੱਲੇ ਮਾਰੀ ਕੈਮਰਾ, ਇਹ ਮਗਰਾਟ ਜਿਹੜੇ ਹੈਗੇ ਨੇ ਇਹ ਨਵੇਂ ਪਾਏ ਨੇ ਆਪਾਂ। ਜਿਹੜਾ ਇਹਦਾ ਪੇਂਟ ਆ ਦੂਜਾ ਪਲਾਸਟਿਕ ਪੇਂਟ ਮਾਰਿਆ, ਕਿਉਂਕਿ ਇਹ ਖਰਾਬ ਨਾ ਹੋ ਜਾਣ ਵੀ ਜਰ ਜੁਰ ਨਾ ਪਏ, ਇਸ ਕਰਕੇ ਸਾਰਾ ਨਵਾਂ ਲਾਇਆ ਸਿਸਟਮ ਇਹ। ਤੇ ਆਹ ਦੇਖੋ ਜੀ, ਆ ਜਿਹੜਾ ਗਾਜ ਹੈ ਇਹ ਨਾਰਮਲ ਗਾਜ ਨਹੀਂ ਹੈਗਾ, ਇਹਨੂੰ ਕੱਢ ਕੇ ਨਿਕਲ ਕਰਵਾਇਆ ਜਾਂਦਾ ਬਈ, ਕਿਉਂਕਿ ਇਹ ਵੀ ਖਰਾਬ ਨਾ ਹੋ ਜਾਣ ਬਈ। ਇਹ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਕੱਲੀ ਕੱਲੀ ਚੀਜ਼ ਦੇਖਣੀ ਪੈਂਦੀ ਆ। ਆ ਦੇਖੋ, ਇੱਧਰ ਕੈਮਰਾ ਮਾਰ, ਇੱਧਰ ਨਹੀਂ।
ਇਹਦੇ ਉੱਪਰ ਆ ਕੰਪਨੀ ਦਾ ਲੋਗੋ ਦੇਖੋ ਜੀ, ਓਰੀਜਨਲ ਮਿੰਡਾ। ਇਹ ਆਮ ਮਿੰਡਾ ਨਹੀਂ ਹੈਗਾ, ਓਰੀਜਨਲ ਮਿੰਡਾ ਜੀ। ਦੇਖ ਸਕਦੇ ਹੋ, ਤੁਹਾਨੂੰ ਜੇ ਵੀਡੀਓ ਦੇ ਵਿੱਚ ਦੀਂਦਾ ਤੇ ਹੈੱਡਲਾਈਟ ਵੀ ਦਿਖਾ ਦਿੰਦਾ ਤੁਹਾਨੂੰ। ਆ ਜਾਓ, ਹੈੱਡਲਾਈਟ ਦਿਖਾ। ਆਹ ਦੇਖੋ ਜੀ, ਹੈੱਡਲਾਈਟ ਦੇ ਉੱਪਰ ਵੀ ਲੋਗੋ ਹੈ ਕੱਲਾ ਕੱਲਾ, ਦੇਖ ਸਕਦੇ ਹੋ। ਇਹਦਾ ਮੀਟਰ ਦੇਖੋ, ਜਿਹੜਾ ਕੰਪਨੀ ਦੇ ਵਿੱਚੋਂ ਆਉਂਦਾ ਉਹੀ ਲਾਇਆ ਆਪਾਂ ਨੇ ਫ੍ਰੀ ਕੋਲ ਦਾ। ਲੀਵਰ ਤੋਂ ਲਾ ਦੇਖ ਸਕਦੇ ਆ, ਲੀਵਰਾਂ ਥੱਲੇ ਵੀ ਲੋਗੋ ਲੱਗੇ ਹੋਏ ਨੇ ਬਈ ਹੋਂਡੇ ਦੇ। ਜਿਹੜਾ ਕੱਲਾ ਕੱਲਾ ਲੀਵਰ ਆ ਉਹ ਵੀ ਹੋਂਡੇ ਦਾ ਓਰੀਜਨਲ ਹੈ ਬਈ। ਕਿਸੇ ਵੀ ਚੀਜ਼ ਦੀ ਤੁਹਾਨੂੰ ਘਾਟ ਨਹੀਂ ਮਿਲੂ। ਇਸ ਤਰ੍ਹਾਂ ਦਾ ਮੋਟਰਸਾਈਕਲ ਜੇ ਤਿਆਰ ਕਰਵਾਉਣਾ ਹੈ ਤਾਂ ਤੁਹਾਨੂੰ 40 ਤੋਂ 45 ਹਜ਼ਾਰ ਰੁਪਏ ਖਰਚਾ ਹੋਊ ਬਈ। ਜਿਹੜੇ ਵੀਰ ਨੇ ਤਿਆਰ ਕਰਵਾਉਣਾ, 40 ਤੋਂ 45 ਹਜ਼ਾਰ ਰੁਪਏ ਖਰਚਾ ਆ ਜੂ, ਓਰੀਜਨਲ ਸਮਾਨ ਪਾ ਕੇ ਟੋਟਲ ਚੀਜ਼ ਦਾ ਬਿੱਲ ਮਿਲੂ ਬਾਈ ਤੁਹਾਨੂੰ। ਤੇ ਬਾਈਆਂ ਨੂੰ ਵੀ ਮਿਲਿਆਉਂਦੇ ਆ ਜਿੰਨਾ ਬਾਈਆਂ ਦਾ ਮੋਟਰਸਾਈਕਲ ਹੈ ਤੇ ਕਰਾਉਂਦੇ ਆ ਗੱਲਬਾਤ। ਤੇ ਬਾਈਆਂ ਨੂੰ ਪੁੱਛਾਂਗੇ ਕਿੱਥੋਂ ਆਏ ਨੇ। ਤੇ ਬਾਈ ਜੀ, ਕਿੱਥੋਂ ਆਏ ਤੁਸੀਂ?
ਬਾਈ ਕੋਟਕਪੂਰੇ ਤੋਂ ਬਾਈ।
ਕੋਟਕਪੂਰੇ ਤੋਂ। ਕਿੰਨੀ ਦੂਰ ਪੈਂਦੀ ਤੁਹਾਨੂੰ ਇਹ?
ਇਹ ਪੈ ਜਾਂਦਾ ਬਾਈ 100 ਤੇ ਮੇਰੇ ਹਿਸਾਬ ਨਾਲ 35-40 ਕਿਲੋਮੀਟਰ ਪੈਂਦਾ ਆਪਾਂ ਨੂੰ।
135 40 ਕਿਲੋਮੀਟਰ ਪੈਂਦਾ ਇੱਕ ਸਾਈਡ।
ਹਾਂ, ਇੱਕ ਸਾਈਡ। ਹਾਂਜੀ ਹਾਂਜੀ,
ਇੱਕ ਸਾਈਡ 200 ਕਿਲੋਮੀਟਰ ਵਾਂਗੂ ਪੈ ਜਾਣਾ ਤੁਹਾਨੂੰ ਹੁਣ।
ਹਾਂ ਬਸ।
200 ਕਿਲੋਮੀਟਰ। ਕਿਵੇਂ ਲੱਗਿਆ ਜੀ ਮੋਟਰਸਾਈਕਲ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਪੂਰਾ ਘੈਂਟ ਆ ਜੀ। ਧੰਨ ਧੰਨ ਕਰਾਤੀ ਜੀ।
ਮੈਂ ਕਹਿੰਦਾ ਓਕੇ ਰਿਪੋਰਟ ਆਈ ਜਮਾਂ।
ਤੇ ਇਹ ਦਾਦੇ ਦੀ ਨਿਸ਼ਾਨੀ ਹੈ ਜੀ।
ਹੈ ਇਹ ਦਾਦਾ ਜੀ ਦੀ ਨਿਸ਼ਾਨੀ ਹੈ ਜੀ।
ਤੇ ਦਾਦਾ ਇਹ ਨਿਸ਼ਾਨੀ ਆ। ਤੁਹਾਨੂੰ ਮੋਟਰਸਾਈਕਲ ਦਿਖਾਉਣੇ ਆ ਪਹਿਲਾਂ ਇਹ ਕਿੱਦਾਂ ਦਾ ਹਾਲਤ ਦੀ, ਜਮਾ ਗਲਿਆ ਪਿਆ। ਤੇ ਬਈ ਆ ਵੀਡੀਓ ਦੇ ਉੱਪਰ ਤੁਸੀਂ ਸਕਰੀਨ ਤੇ ਦੇਖੋ ਵੀ ਕਿੱਦਾਂ ਦਾ ਹੋਇਆ ਪਿਆ, ਤੇ ਅੱਜ ਦੇਖ ਸਕਦੇ ਹੋ ਬਈ ਸਾਰਾ ਮੋਟਰਸਾਈਕਲ ਹੁਣ ਦੇਖੋ ਤੁਸੀਂ ਕਿਵੇਂ ਬਣਿਆ ਬਈ।
ਨਵਾਂ ਬਣਾਤਾ ਬਾਈ ਜਮਾਂ ਹੀ,
ਜਮਾ ਨਵਾਂ ਬਣਾਤਾ ਬਾਈ, ਓਕੇ ਕਰ।
ਕੱਲਾ ਨਟ ਨਟ ਤੱਕ ਵੀ ਐ ਜਗਦਾ ਹੈ ਬਾਈ, ਪੂਰਾ ਪੂਰਾ।
ਜਗਦਾ ਪੂਰਾ, ਕੱਲੀ ਕੱਲੀ ਚੀਜ਼ ਦਾ ਪਤਾ ਲੱਗਦਾ ਨਾ ਵੀ ਹਾਂ ਹੈਗੀ ਗੱਲਬਾਤ।
ਹਾਂਜੀ ਬਾਈ, ਹਾਂਜੀ ਹਾਂਜੀ।
ਲੈ ਵੀ ਜਿਹੜੇ ਵੀਰ ਨੇ ਮੋਟਰਸਾਈਕਲ ਤਿਆਰ ਕਰਵਾਉਣਾ ਹੋਵੇ, ਸਾਨੂੰ ਸਵੇਰੇ 8 ਤੋਂ 9 ਕਾਲ ਲਾ ਸਕਦੇ ਬਈ। ਬਾਕੀ ਚੈੱਕ ਕਰ ਲਓ ਤੁਸੀਂ ਸਾਰਾ ਮੋਟਰਸਾਈਕਲ, ਕਿਸੇ ਵੀ ਚੀਜ਼ ਤੁਹਾਨੂੰ ਘਾਟ ਨਹੀਂ ਮਿਲੂਗੀ। ਜੇ ਕੋਈ ਮਾੜੀ ਮੋਟੀ ਦਿੱਕਤ ਆਉਂਦੀ ਹੈ ਤਾਂ ਆਪਾਂ ਸਰਵਿਸ ਵੀ ਫੁੱਲ ਦਿੰਦੇ ਆ ਬਈ। ਲੈ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗਦੇ ਆ। ਕਰ ਦਿਓ ਲਾਈਕ ਵਾਲਾ ਬਟਨ ਓਕੇ।